ਭੂਆ ਜੀ ਕੀ ਥੱਲੇ ਦੀ ਕੰਮ ਕੰਮ ਹੀ ਕਰਦੇ ਰਹਿੰਦੇ, ਛੱਡੋ ਪਰਾਂ ਕੰਮ।
ਹਾਏ ਹਾਏ, ਵੇ ਫਿਰ ਕੀ ਆ?
ਐਵੇਂ। ਉਹ ਨਹੀਂ ਨਹੀਂ, ਕੰਮ ਕੁਮ ਨਹੀਂ ਕਰਨਾ ਹੈਗਾ ਤੁਸੀਂ ਬਿਲਕੁਲ ਵੀ।
ਲੈ ਹੱਦ ਹੋਈ ਤੇਰੇ ਵਾਲੀ। ਪੁੱਤ ਕੰਮ ਤੇ ਹੋ ਗਿਆ ਵਾ, ਰੋਟੀ ਪੱਕ ਗਈ ਆ, ਜੇ ਭੁੱਖ ਲੱਗੀ ਤੇ ਮੈਂ ਪਾ ਦਿੰਨੀ ਆ।
ਰੋਟੀ ਪੱਕ ਗਈ ਆ ਨਾ, ਤੇ ਬਸ ਹੁਣ ਜਾ ਕੇ ਮਾਰੇ ਏਸੀ ਮੈਂ ਲਾਤਾ ਵਾ ਤੇ ਰੈਸਟ ਕਰੋ ਜਾ ਕੇ।
ਵੇ ਕੋਈ ਗੱਲ ਨਹੀਂ ਪੁੱਤ, ਭੂਆ ਕਿਹੜੀ ਏਸੀਆਂ ਚੋਂ ਆਈ ਆ, ਕੋਈ ਗੱਲ ਨਹੀਂ, ਮੈਨੂੰ ਆਦਤ ਵਾ ਕੰਮ ਕਰਨ ਦੀ।
ਉਹ ਕੋਈ ਨਹੀਂ ਭੂਆ, ਤੈਨੂੰ ਏਸੀ ਲਵਾ ਦਾਂਗੇ, ਏਸੀ ਕਿਹੜੀ ਵੱਡੀ ਗੱਲ ਵਾ।
ਵੇਖ ਪੁੱਤ, ਮੈਂ ਅੰਦਰ ਜਾ ਕੇ ਲੰਮੇ ਪੈ ਕੇ ਕਿਤੇ ਵੱਧ ਜਾਣਾ ਵਾ।
ਨਹੀਂ ਨਹੀਂ, ਤੁਸੀਂ ਛੁੱਟੀਆਂ ਕੱਟਣ ਆਏ, ਕੰਮ ਥੋੜੀ ਕਰਨ ਆਏ ਜੀ।
ਫਿਰ ਕੀ ਆ ਪੁੱਤ, ਤੇਰੀ ਮੰਮੀ ਹੁਣ ਠੀਕ ਨੀ ਗੀ, ਵਿਚਾਰੀ ਹੁਣ ਰੈਸਟ ਕਰਨ ਡਈ ਆ। ਚੱਲ ਮੈਂ ਇੱਥੇ ਆ ਤੇ ਮੈਂ ਕਰੀ ਜੰਨੀ ਆ, ਤੇ ਉਦਾਂ ਨੇ ਵਿਚਾਰੀ ਨੇ ਉੱਠ ਕੇ ਕਰਨਾ ਸੀਗਾ ਮਰਦੀ ਧਰਤੀ ਨੇ।
ਮੈਨੂੰ ਭੂਆ ਪਤਾ ਮੰਮੀ ਕਿੰਨੀ ਕੁ ਬਿਮਾਰ ਤੇ ਕਿੰਨੀ ਕੁ ਠੀਕ ਵਾ, ਤੈਨੂੰ ਨੀ ਇਹ ਗੱਲ ਦਾ ਭੂਆ ਪਤਾ।
ਵੇ ਕੋਈ ਗੱਲ ਨਹੀਂ, ਐਵੇਂ ਨਾ ਕਰਿਆ ਕਰੋ ਏਦਾਂ, ਬੰਦਾ ਢਿੱਲਾ ਮੱਠਾ ਹੋ ਹੀ ਜਾਂਦਾ ਵਾ।
ਆਹ ਕੋਈ ਨਹੀਂ, ਸਾਨੂੰ ਪਤਾ ਵਾ।
ਤੇਰਾ ਪਿਓ ਵਾ ਤੇ ਉਹ ਵੀ ਇਹੋ ਗੱਲ, ਜੇ ਤੂੰ ਆ ਤੇ ਉਹ ਵੀ ਇਹੋ ਗੱਲ। ਚੱਲ ਵਿਚਾਰੀ ਤਾਂ ਕੀ ਆ, ਸਰੀਰ ਦਾ ਪਤਾ ਥੋੜੀ ਹੁੰਦਾ ਵਾ ਕਿਹੜੇ ਵੇਲੇ ਢਿੱਲਾ ਹੋ ਜਾਣਾ।
ਭੂਆ ਇਹ ਦੋ ਤਿੰਨ ਦਿਨ ਮੈਂ ਜਾਣ ਨਹੀਂ ਦੇਣਾ ਹਜੇ ਹੋਰ।
ਵੇ ਨਹੀਂ ਜਾਂਦੀ ਕਿਤੇ ਮੈਂ, ਠੀਕ ਆ ਨਾ?
ਆਹੋ, ਤੇ ਫੁੱਫੜ ਨੂੰ ਕਹਿ ਕੇ ਤੂੰ ਵੀ ਗੇੜਾ ਮਾਰ ਜਾਣਾ ਸੀ।
ਫੁੱਫੜ ਵਿਚਾਰੇ ਨੇ ਪਾਣੀ ਪੂਣੀ ਲਾਉਣਾ ਹੁੰਦਾ ਵਾ, ਤੈਨੂੰ ਪਤਾ ਝੋਨਿਆਂ ਦੇ ਦਿਨ ਵਾ, ਜਰਾ ਕੁ ਪਾਣੀ ਨਾ ਵੇਖੋ ਤੇ ਉਸ ਵੇਲੇ ਝੋਨੇ ਸੁੱਕ ਜਾਂਦੇ ਈ ਓ।
ਉਹ ਦਿਨਾਂ ਦਿਨ ਹੋ ਜਾਣਾ ਥੋੜਾ ਬਹੁਤਾ ਟਾਈਮ।
ਚੱਲ ਕੋਈ ਨਹੀਂ, ਪੁੱਛ ਲੂੰਗੀ ਫੋਨ ਕਰਕੇ, ਜੇ ਕਹਿਣਗੇ ਤੇ ਫਿਰ ਆ ਜਾਣਗੇ ਆਪੇ।
ਆਹੋ, ਤੇ ਕੰਮ ਨਹੀਂ ਹੁਣ ਕਰਨਾ ਠੀਕ ਆ ਕੋਈ ਵੀ।
ਉਹ ਚੰਗਾ ਪਾ ਨਹੀਂ ਕਰਦੀ।
ਮੰਮੀ ਨੂੰ ਮੈਂ ਜਾ ਕੇ ਪੁੱਛਦਾ ਕੀ ਹਾਲ ਚਾਲ ਆ, ਮੰਮੀ ਠੀਕ ਆ ਹੁਣ? ਠੀਕ ਆ ਨਾ?
ਚੱਲ ਕੋਈ ਨਹੀਂ, ਮੈਂ ਪੁੱਛਣੀ ਆ ਤੇਰੀ ਮੰਮੀ ਨੂੰ, ਤੇ ਜੇ ਰੋਟੀ ਪੁੱਤ ਖਾਣੀ ਆ ਤੇ ਰੋਟੀ ਖਾ ਲਓ।
ਆਹ ਨਹੀਂ, ਮੈਂ ਪਾ ਲੂੰਗਾ ਆਪੇ ਜਦੋਂ ਭੁੱਖ ਲੱਗੂਗੀ, ਅਜੇ ਮੈਨੂੰ ਭੁੱਖ ਲੱਗੀ ਹੈਗੀ।
ਅੱਛਾ ਅੱਛਾ, ਚੱਲ ਕੋਈ ਨਹੀਂ, ਚੱਲ ਤੂੰ ਅੰਦਰ ਤੇ ਮੈਂ ਆ ਗਈ, ਉਹ ਨਾਲ ਤੇਰੀ ਮੰਮੀ ਦਾ ਹਾਲ ਚਾਲ ਪੁੱਛ ਲਾਂ।
ਹਾਂਜੀ। ਆਹੋ, ਤੇ ਹੁਣ ਕੁੱਖ ਫੜੇ ਹੁਣ, ਠੀਕ ਆ, ਕੰਮ ਕੁਮ ਨਹੀਂ ਕਰਨਾ ਕੋਈ।
ਉਹ ਨਹੀਂ ਕਰਦੀ, ਨਹੀਂ ਕਰਦੀ।
ਆਹ ਠੀਕ ਆ।
ਚੰਗਾ ਵੇਖਾਂ ਭਤੀਏ ਜਿਹੜੇ ਉਹ ਤੇ ਭੂਆ ਦੀ ਜਾਨ ਹੁੰਦੇ ਆ, ਕਿੰਨਾ ਪਿਆਰ ਕਰਦਾ, ਭੂਆ ਜੀ ਤੂੰ ਕੰਮ ਨਾ ਕਰ, ਭੂਆ ਜੀ ਤੂੰ ਏਦਾਂ ਨਾ ਕਰ। ਦੱਸ ਕਮਲਿਆ, ਭੂਆ ਕਿਹੜੀ ਪਲੰਘ ਤੇ ਲੇਟਦੀ ਆਈ ਆ? ਉੱਥੇ ਵੀ ਤੇ ਮੈਂ ਕੰਮ ਹੀ ਕਰਦੀ ਆਈ ਆ, ਜੇ ਇੱਥੇ ਕਰ ਲੂੰ ਤੇ ਮੈਂ ਕਿਹੜੀ ਨਿੱਕੀ ਹੋ ਚੱਲੀ ਆ। ਪਰ ਇੱਕ ਗੱਲ ਵਾ, ਬੜਾ ਹੀ ਮੋਹ ਕਰਦਾ ਮੇਰੇ ਨਾਲ, ਹੈਂ, ਮਗਰ ਮਗਰ ਤੁਰਿਆ ਫਿਰਦਾ ਵਾ। ਜੇ ਉਹਦੇ ਆ ਤੇ ਉਹਨੂੰ ਕਦੀ ਅੱਡੇ ਤੇ ਲੈ ਜਾ, ਕਦੀ ਸ਼ਹਿਰ ਲੈ ਜਾ, ਹੈਂ। ਸੱਚੀ ਗੱਲ ਵਾ, ਇਹਨਾਂ ਦੇ ਕਰਕੇ ਭੱਜੀ ਆਉਣੀ ਆ ਮੈਂ, ਤੇ ਜੇ ਮੈਂ ਆਪਣੀ ਭਰਜਾਈ ਵੱਲ ਵੇਖਾਂ ਨਾ, ਮੈਂ ਤੇ ਵੜਾ ਨਾ ਇੱਥੇ। ਚੱਲ ਮਨਾ ਕੋਈ ਗੱਲ ਨਹੀਂ, ਫਿਰ ਵੀ ਮਾਂ ਪਿਓ ਦਾ ਘਰ ਵਾ, ਜੀ ਤੇ ਕਰ ਹੀ ਪੈਂਦਾ ਆਉਣ ਨੂੰ। ਚੱਲ ਭਰਜਾਈ ਦਾ ਹਾਲ ਪੁੱਛਾਂ ਜਾ ਕੇ, ਉਹਨੇ ਵੀ ਕਹਿਣਾ ਮੈਨੂੰ ਸਵੇਰ ਦਾ ਪੁੱਛਿਆ ਨਹੀਂਗਾ। ਚਾਹ ਤੇ ਮੈਂ ਦੇ ਆਈ ਸੀਗੀ, ਚੱਲ ਰੋਟੀ ਪੁੱਛ ਲੈਣੀ ਆ ਜਾ ਕੇ। ਭਰਜਾਈ ਉੱਠੋ ਤਾਂ।
ਭੈਣ ਜੀ ਉੱਠਣਾ ਕੀ ਆ, ਦਵਾਈ ਤੇ ਖਾਧੀ ਆ,
ਅੱਛਾ
ਪਤਾ ਨਹੀਂ ਕੀ ਗੱਲ ਆ, ਚੱਕਰ ਜਿਹੇ ਆਈ ਜਾਣ ਡੇ ਆ।
ਅੱਛਾ,
ਦੋ ਤਿੰਨ ਵਾਰ ਉੱਠਣ ਪਈ ਆ, ਉੱਠੇ ਨਹੀਂ ਜਾਣ ਡਿਆ।
ਹਾਏ ਹਾਏ, ਪਤਾ ਕੀ ਗੱਲ ਹੋ ਗਈ ਆ? ਕਮਜ਼ੋਰੀ ਹੋ ਗਈ ਆ ਫਿਰ ਤੁਹਾਨੂੰ।
ਤਾਂ ਕਰਕੇ ਨਾ ਮੈਨੂੰ ਇਹ ਆ ਵੀ ਚੱਕਰ ਖਾ ਕੇ ਡਿੱਗ ਨਾ ਪਵਾਂ।
ਨਹੀਂ ਨਹੀਂ, ਓਦਾਂ ਉੱਠਣ ਨੂੰ ਨਹੀਂ ਕਹਿਣ ਡਈ ਮੈਂ, ਓਦਾਂ ਹੀ ਕਹਿਣ ਡਈ ਆ ਕਿ ਚਾਹ ਪੀ ਲਈ ਆ ਨਾ।
ਆਹ ਚਾਹ ਤੇ ਪੀਲੀ ਤੁਸੀਂ ਦੇ ਕੇ ਗਏ ਸੀਗੇ, ਪਤਾ ਨਹੀਂ ਨਾਲ ਹੀ ਤਰੇਲੀਆਂ ਜਿਹੀਆਂ ਆਈ ਜਾਣ ਡਈਆਂ ਵਾ ਤੇ ਨਾਲ ਹੀ ਚੱਕਰ ਜਿਹੇ ਆਈ ਜਾਣ ਡੇ। ਮੈਨੂੰ ਲੱਗਦਾ ਕਮਜ਼ੋਰੀ ਹੋ ਗਈ ਆ। ਅੱਜ ਤਾਂ ਲੱਗਦਾ ਫੇਰ ਨਹੀਂ ਉੱਠਿਆ ਜਾਣਾ ਅੰਤਰ, ਮੰਜੇ ਤੇ ਪਿਆ ਨਹੀਂ ਜਾਂਦਾ।
ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਫਿਰ ਕੀ, ਮੇਰੇ ਹੁੰਦਿਆਂ ਕਾਹਦਾ ਫਿਕਰ ਕਰਨਾ? ਮੈਂ ਤਾਂ ਤਾਂ ਆਈ ਸੀਗੀ ਵੀ ਰੋਟੀ ਲਿਆਦਾ, ਰੋਟੀ ਖਾਣੀ ਜੇ?
ਨਹੀਂ, ਰੋਟੀ ਨੂੰ ਨਾ ਜੀ ਜਿਹਾ ਨਹੀਂ ਕਰਨ ਡਿਆ, ਮੈਨੂੰ ਤਾਂ ਸ਼ਰਮ ਆਉਣ ਡਈ ਆ ਵੀ ਤੁਸੀਂ ਤਾਂ ਚਾਰ ਦਿਨ ਰਹਿਣ ਆਏ ਜੇ, ਮੈਂ ਤੁਹਾਨੂੰ ਵੀ ਕੰਮੇ ਲਾਇਆ ਵਾ।
ਲੈ ਦੱਸ।
ਇਹੋ ਮੈਂ ਠੀਕ ਹੁੰਦੀ, ਤੁਹਾਨੂੰ ਮਾਂ ਪੁੱਤਾਂ ਨੂੰ ਰੋਟੀ ਪਾਣੀ ਵੰਨ ਸੋਨਾ ਬਣਾ ਕੇ ਮੈਂ ਖਵਾਲਦੀ।
ਉਹ ਨਹੀਂ ਨਹੀਂ, ਇਹ ਕਿਹੜੀ ਗੱਲ ਆ? ਮੇਰਾ ਕਿਹੜਾ ਓਪਰਾ ਘਰ ਵਾ? ਮੇਰਾ ਵੀ ਤੇ ਆਪਣਾ ਹੀ ਘਰ ਵਾ ਇਹ, ਫਿਰ ਕੀ ਆ? ਹੈ
ਘਰ ਤੇ ਹੈਗਾ ਵਾ, ਪਰ ਫੇਰ ਵੀ ਉੱਥੋਂ ਵੀ ਤੁਸੀਂ ਕੰਮ ਕਰਦੇ ਆਏ ਜੇ, ਇੱਥੇ ਵੀ ਜੇ ਕੰਮ ਕਰਨਾ ਹੀ ਆਣ ਕੇ ਤੇ ਬੰਦਾ ਆਪਣੇ ਘਰ ਹੀ ਕਰੀ ਜਾਵੇ। ਪਰ ਮੇਰਾ ਵੀ ਸਰੀਰ ਹੁਣ ਹੀ ਇਦਾਂ ਹੋਣਾ ਸੀਗਾ, ਪਹਿਲਾਂ ਮੈਂ ਚੰਗੀ ਭਲੀ ਰਹੀ ਆ।
ਚੱਲ ਕੋਈ ਗੱਲ ਨਹੀਂ, ਸਰੀਰਾਂ ਦਾ ਪਤਾ ਹੁੰਦਾ ਕੋਈ ਵਾਧਾ ਘਾਟਾ ਹੁੰਦਾ ਹੀ ਰਹਿੰਦਾ ਸਰੀਰ ਨਾਲ, ਫਿਕਰ ਨਾ ਕਰਿਆ ਕਰੋ ਇੰਨਾ।
ਚੱਲ ਤੁਸੀਂ ਨਾ ਜੋ ਉਹਦੇ ਮੰਗਣ ਡਿਆ ਬਣਾ ਦੇਣਾ ਸੀ ਉਹਨੂੰ ਖਾਣ ਨੂੰ, ਸਭ ਕੁਝ ਰਸੋਈ ਵਿੱਚ ਪਿਆ ਵਾ।
ਨਹੀਂ, ਕੋਈ ਨਹੀਂ, ਕੋਈ ਨਹੀਂ, ਮੈਂ ਤੇ ਉਹਨੂੰ ਰੋਟੀ ਬਣਾਤੀ ਆ ਤੇ ਮੈਂ ਤਾਂ ਸੈਰਸ ਨੂੰ ਵੀ ਕਹਿਣ ਡਈ ਸੀ ਵੀ ਪੁੱਤ ਰੋਟੀ ਖਾ ਲਓ, ਆਂਦਾ ਭੂਈ ਅਜੇ ਜੀ ਨਹੀਂ ਕਰਦਾ ਖਾਣ ਨੂੰ। ਤੇ ਵੀਰ ਵੀ ਬੰਬੀ ਤੇ ਗਿਆ ਗੇੜਾ ਮਾਰਨ, ਜੇ ਆਇਆ ਨਹੀਂਗਾ। ਚਾਹ ਮੈਂ ਪਿਆਲਤੀ ਸੀਗੀ।
ਆਉਣ ਹੀ ਵਾਲੇ ਹੋਣੇ ਆ।
ਹਾਂ,
ਉਹਨੂੰ ਮਿੱਠੇ ਚੌਲ ਬੜੇ ਪਸੰਦ, ਤੁਸੀਂ ਬਣਾ ਲੈਣੇ ਸੀ, ਉੱਥੇ ਰੰਗ ਰੁੰਗ ਪਿਆ ਸਾਰਾ ਕੁਛ, ਤੇ ਬਣਾ ਦੋ ਮਾਸਾ ਨਿਆਣੇ ਨੂੰ।
ਚੱਲ ਕੋਈ ਨਹੀਂ, ਮੈਂ ਬਣਾ ਦਿੰਨੀ ਆ ਚੌਲ ਤੇ ਕੋਈ ਨਹੀਂ, ਰੈਸਟ ਕਰੋ।
ਆਹੋ।
ਜਿੰਨੇ ਦਿਨ ਮੈਂ ਇੱਥੇ ਆ ਨਾ, ਮੈਂ ਨਹੀਂ ਮੰਜੀ ਤੋਂ ਉੱਠਣ ਦਿੰਦੀ ਹੈ, ਕੋਈ ਗੱਲ ਨਹੀਂ।
ਹਾਏ ਹਾਏ, ਗੱਲ ਕਿਉਂ ਨਹੀਂ ਆ, ਮੈਨੂੰ ਤਾਂ ਹੋਰ ਤਰ੍ਹਾਂ ਹੋਣ ਡਿਆ ਸੋਚ ਸੋਚ ਕੇ ਵੀ ਕਹਿਣਾ ਮੈਂ ਆਈ ਤੇ ਇਹ ਮੰਜੇ ਤੇ ਪੈ ਗਈ ਆ।
ਆਹ ਚੱਲ ਕੋਈ ਗੱਲ ਨਹੀਂ, ਇੰਨਾ ਨਹੀਂ ਸੋਚੀਦਾ ਹੁੰਦਾ, ਫਿਰ ਕੀ ਆ? ਬਿਮਾਰ ਤੁਸੀਂ ਚਾਹੁੰਦੇ ਮੈਂ ਬਿਮਾਰ ਹੋ ਜਾ?
ਚੱਲ ਇਹ ਵੀ ਤੁਸੀਂ ਰੋਟੀ ਪਾਣੀ ਖਾਓ ਤੇ ਕੰਮ ਦੀ ਕੋਈ ਗੱਲ ਨਹੀਂ, ਮੈਂ ਉੱਠੂੰਗੀ ਤੇ ਕਰ ਲੂੰਗੀ।
ਨਹੀਂ ਨਹੀਂ, ਝਾੜੂ ਪੋਚਾ ਮੈਂ ਲਾਤਾ ਵਾ, ਸਫਾਈਆਂ ਕਰਤੀਆਂ, ਤੇਰੀ ਰੋਟੀ ਬਣਾਤੀ, ਤੁਸੀਂ ਕਰਨਾ ਉੱਠ ਕੇ ਹੁਣ। ਚਲੋ ਪਾਓ ਲੰਮੇ, ਮੈਂ ਤਾਂ ਉਦਾਂ ਹੀ ਹਾਲ ਪੁੱਛਣ ਆਈ ਸੀਗੀ, ਚੱਲ ਹਾਲ ਪੁੱਛ ਲੈਣੀ ਆ।
ਚੱਲ ਰੋਟੀ ਪਾਣੀ ਖਾ ਲਓ ਤੁਸੀਂ, ਚੰਗਾ।
ਹਾਂ, ਚੱਲ ਕੋਈ ਨਹੀਂ, ਕਰੋ ਰੈਸਟ ਤੇ ਨਹੀਂ ਤੇ ਫਿਰ ਮੈਂ ਫਰੂਟ ਫਰਾਟ ਮੰਗਾ ਦਿੰਦੀ ਸੈਰਸ ਕੋ।
ਹਾਂ,
ਹੈਂ, ਆਹ ਚੰਗਾ।
ਕੋਈ ਨੀ, ਕੋਈ ਨੀ। ਚੱਲ ਹਾਂ, ਮੇਰੀ ਗੱਲ ਬਣੀ ਆ। ਕੱਲ ਨੂੰ ਫੇਰ ਮੈਂ ਏਦਾਂ ਹੀ ਕਹਿ ਦੇਣਾ ਵੀ ਮੇਰੇ ਕੋਲ ਉੱਠਿਆ ਨਹੀਂ ਜਾਣ ਡਿਆ। ਲੱਗੀ ਰਹਿ ਫਾਈ। ਗਰਮੀ 'ਚ ਕੌਣ ਤੁਹਾਡਾ ਰਾਸ਼ਨ ਪਕਾਵੇ? ਪਕਾਇਆ ਜਾਂਦਾ ਵਾ ਇਹੋ ਜਿਹੀ ਗਰਮੀ ਦੇ ਵਿੱਚ ਤੇ ਆਪਣਾ ਨਹੀਂ ਪੱਕਦਾ, ਇਹ ਹੋਰ ਹੀ ਝੋਲਾ ਚੁੱਕਿਆ ਤੇ ਛੁੱਟੀਆਂ ਕੱਟਣ ਆ ਗਈ ਆ। ਹੱਥ ਵਾਲੀ ਗੱਲ ਵਾ, ਲੋਕੀ ਤੇ ਸ਼ਰਮ ਕਰਦੇ ਆ ਵੀ ਕੀ ਜਾ ਕੇ ਅਗਲੇ ਨੂੰ ਫਾਹੇ ਲਾਉਂਗੀ, ਪਰ ਇਹਨੂੰ ਕੋਈ ਪਤਾ ਹੀ ਨਹੀਂ ਲੱਗਦਾ ਵੀ ਮੈਂ ਆਪਣੇ ਘਰ ਬਵਾਂ। ਉਹ ਕੋਥੜਾ ਕਿਤੇ ਖੁਰੇ ਕਿੱਦਾਂ ਮਗਰ ਰੋਟੀ ਖਾਂਦਾ ਹੋਣਾ ਵਾ, ਕੀ ਪਤਾ ਕੌਣ ਦਿੰਦਾ ਤੇ ਕੌਣ ਨਹੀਂ। ਇਹਨੂੰ ਮਾਸਾ ਜਿੰਨਾ ਨਹੀਂ ਹੈਗਾ ਵੀ ਉਹ ਇਕੱਲਾ ਘਰ ਵਾ, ਮੈਂ ਜਾਵਾਂ ਬਾਰ-ਬਾਰ ਡੇਰੇ ਤੇ ਮੇਰਾ ਘਰ ਵਾ। ਕੋਈ ਗੱਲ ਨਹੀਂ, ਹੁਣ ਤੂੰ ਅੱਕੀ ਨੇ ਜਾਣਾ ਵਾ। ਚੱਲ ਮਨਾ ਪੈ ਲੰਮੇ ਤੂੰ।
ਯਾਰ ਇਕੱਲਾ ਬੰਦਾ ਕੀ ਕਰੇ ਹੈਂ? ਦਿਹਾੜੀ ਡੰਗ ਵਾਸਤੇ ਕਹਿ ਗਏ ਯਾਰ, ਚਾਰ ਪੰਜ ਦਿਨ ਹੋ ਗਏ ਆ, ਉੱਥੋਂ ਨਿਕਲਦਾ ਨਾਂ ਨਹੀਂ ਲੈਣ ਦੇ ਹੈਂ। ਨਿਆਣੇ ਨਾਲ ਘਰ ਵੀ ਰੌਣਕਾਂ ਹੁੰਦੀਆਂ ਵਾ। ਪਾਪਾ ਕਦੀ ਆਉਂ ਨੂੰ ਚੱਲੀਏ, ਪਾਪਾ ਕਦੀ ਅੱਡੇ ਤੇ ਚੱਲੀਏ, ਕਦੀ ਮੈਂ ਆਹ ਖਾਣਾ, ਕਦੀ ਉਹ ਖਾਣਾ ਵਾ। ਘਰ ਤੇ ਧੰਨਾ ਖਾਣ ਨੂੰ ਪੈਣ ਡਿਆ ਵਾ ਤੇ ਹੈਂ ਇੱਕ ਉਹ ਹੀ ਉਹ ਜੀਵਨ ਜਾ ਕੇ ਜੀ ਲਾ ਕੇ ਬੈਠੀ ਉਹ ਹੈਂ, ਵੀ ਬੰਦਾ ਪਛਾਣ ਦਾ ਖਿਆਲ ਕਰਦਾ ਵਾ ਹੈਂ। ਯਾਰ ਹੱਦ ਹੋਈ ਇਹਨਾਂ ਵਾਲੀ, ਸੌ ਕੰਮ ਘਰ ਦੇ ਨਿੱਕੇ ਨਿੱਕੇ ਆ ਹੈਂ, ਤੇ ਪਰ ਉਹਨੂੰ ਸਮਝ ਹੀ ਕੋਈ ਨਹੀਂ ਗੀ। ਆ ਗਈ ਆ ਗਈ ਬਸ ਇਹੋ ਗੱਲ ਹੀ ਕਰੀ ਜਾਂਦੀ ਆ। ਆਉਣਾ ਪਤਾ ਨਹੀਂ ਕਿੱਦਣ ਵਾ ਇਹਨੇ। ਵੀਹ ਕੰਮ ਆ ਘਰਾਂ ਦੇ, ਆ ਕਿੰਨੇ ਲੀੜਾ ਕੱਪੜਾ ਧੋਣ ਵਾਲਾ ਪਿਆ ਉਦਣ ਦਾ, ਤੇ ਰੋਟੀ ਤੋਂ ਵੀ ਬੜੀ ਜਾਨ ਤੰਗ ਵਾ। ਯਾਰ ਕਿਸੇ ਨੇ ਕਿੰਨੇ ਕੁ ਦਿਨ ਖਵਾ ਲੈਣੀਆਂ, ਹੋਇਆ ਕਿਸੇ ਨੇ ਦੋ ਚਾਰ ਦਿਨ ਡੰਗ ਕਢਾਤਾ, ਇੰਨੇ ਦਿਨ ਥੋੜ੍ਹਾ ਕੋਈ ਰਹਿੰਦਾ ਹੁੰਦਾ ਵਾ। ਪਰ ਨਾ ਹਾਰ ਕੇ ਉਹਨਾਂ ਨਾਲ ਫੋਨ ਕਰਨਾ ਹੀ ਪੈਣਾ ਵਾ, ਆਪਦੀ ਗੱਲ ਆ ਵੀ ਬੰਦਾ ਮੁੜ ਹੀ ਆਉਂਦਾ ਵਾ ਹੈਂ। ਮਨਾ ਫੋਨ ਕਰ ਚੰਗੀ ਤਰ੍ਹਾਂ ਤੇ ਫੇਰ ਉਹਨਾਂ ਨੇ ਉੱਥੋਂ ਪੈਰ ਪੁੱਟਣਾ ਵਾ। ਹੈਲੋ।
ਲੈ ਉਹਦੇ ਤੇ ਪਿਓ ਦਾ ਫੋਨ। ਹੈਲੋ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੇ? ਲੈ ਦੱਸ, ਤੁਸੀਂ ਗੁੱਸਾ ਕੱਢਣ ਕਰਕੇ ਫੋਨ ਕੀਤਾ ਵਾ? ਉਹ ਬਾਬਾ ਮੇਰੀ ਗੱਲ ਤੇ ਸੁਣ ਲਓ ਪਹਿਲਾਂ, ਆਪਣੀਆਂ ਹੀ ਮਾਰੀ ਜਾਣ ਡੇ ਆ। ਉਹ ਪਹਿਲਾਂ ਮੇਰੀ ਗੱਲ ਤੇ ਸੁਣੋ। ਆ ਜਾਣਾ ਸੀਗਾ, ਆਹੋ ਮੈਂ ਤੇ ਅੱਜ ਹੀ ਆ ਜਾਣਾ ਸੀਗਾ, ਤੇ ਭਰਜਾਈ ਵਿਚਾਰੀ ਦਾ ਬੀਪੀ ਘਟ ਗਿਆ। ਆਹੋ ਤੇ ਉਹ ਹੁਣ ਮੰਜੀ ਤੇ ਪਈ ਆ, ਤੇ ਇੱਦਾਂ ਕਿੱਦਾਂ ਛੱਡ ਕੇ ਆ ਜਾ ਮੈਂ? ਤੇ ਹੋਰ ਕੀ, ਹੋਰ ਮੈਂ ਝੂਠ ਬੋਲਣ ਡਈ ਆ? ਲੈ ਦੱਸ, ਤੁਸੀਂ ਵੀ ਨਾ ਬੜੇ ਵੱਧ ਜੇ। ਬੀਪੀ ਘਟ ਗਿਆ ਸੀਗਾ, ਹੋਰ ਕੀ, ਮੈਂ ਤੇ ਉਹਦਾ ਤਿਆਰ ਸੀਗੀ।
ਹਾਏ ਮੇਰੀ ਉਹ ਕਿਸਮਤ ਏ, ਮੈਂ ਤਾਂ ਬਹਾਨਾ ਲਾਇਆ ਸੀਗਾ ਵੀ ਨਿਕਲ ਜੂਗੀ, ਤੇ ਆਹ ਤੇ ਮੇਰੇ ਉਲਟ ਪੈ ਗਿਆ ਵਾ।
ਆਹੋ।
ਅਜੇ ਦੋ ਤਿੰਨ ਦਿਨ ਹੋਰ ਰਹਿਣਾ ਵਾ। ਕੀ ਕਰਾਂ, ਗਰਮੀ ਦੇ ਵਿੱਚ ਅੰਦਰ ਤੇ ਪਿਆ ਨੀ ਗਾ ਜਾਂਦਾ, ਏਸੀ ਵਾਲਾ ਕਮਰਾ ਇਹਨਾਂ ਨੇ ਮੱਲਿਆ ਵਾ, ਮੇਰੇ ਵਾਸਤੇ ਤਾਂ ਔਖਾ ਹੋ ਗਿਆ ਵਾ। ਕੀ ਕਰਾਂ ਹੁਣ, ਸਕੀਮ ਤੇ ਵਧੀਆ ਲਾਈ ਸੀ, ਪਰ ਨਾ ਚੱਕਰ ਉਲਟ ਹੀ ਚੱਲ ਗਿਆ। ਕੋਈ ਗੱਲ ਨਹੀਂ, ਹੋਰ ਕੋਈ ਲਾਉਂਦੀ ਆ।
ਆਹੋ ਤੇ ਹੋਰ ਮੈਂ ਕਿਹੜਾ ਝੂਠ ਬੋਲਣ ਡਈ ਆ? ਪਤਾ ਕੀ ਗੱਲ ਵਾ, ਹੁਣ ਭਰਜਾਈ ਬਿਮਾਰ ਵਾ ਤੇ ਜੇ ਮੈਂ ਏਦਾਂ ਹੀ ਆ ਗਈ ਨਾ ਤੇ ਅਗਲੀ ਨੇ ਕਹਿਣਾ ਵਾ ਵੀ ਵੇਖਿਆ ਹੀ ਆਪਣੀ ਭੈਣ ਵੱਲ, ਜੇ ਮੈਂ ਬਿਮਾਰ ਸੀ ਤੇ ਦੋ ਦਿਨ ਮੇਰੇ ਕਢਾ ਨਹੀਂ ਸੀ ਸਕਦੀ। ਤੁਹਾਨੂੰ ਪਤਾ ਉਹਨੇ ਮੇਰੇ ਭਰਾ ਨੂੰ ਝੱਟ ਮਿਹਣੇ ਮਾਰਨ ਡੈ ਪੈਣਾ ਵਾ। ਹਾਂਜੀ, ਤੇ ਮੈਨੂੰ ਇਹਨਾਂ ਗੱਲਾਂ ਤੇ ਨਾ ਬੜਾ ਹੀ ਡਰ ਲੱਗਦਾ ਵਾ। ਹੋਰ ਕੀ ਆ, ਜਿੱਥੇ ਇੰਨੇ ਦਿਨ ਲੰਘ ਗਏ ਉੱਥੇ ਦੋ ਦਿਨ ਹੋਰ ਸਹੀ, ਕੋਈ ਫਰਕ ਨਹੀਂ ਪੈਂਦਾ। ਆਹੋ ਤੇ ਤੁਸੀਂ ਮੈਨੂੰ ਦੱਸੋ ਵੀ ਕਰਨ ਰੋਟੀ ਦੇ ਜਾਂਦਾ ਤੁਹਾਨੂੰ? ਅੱਛਾ ਅੱਛਾ, ਚੱਲ ਫਿਰ ਤੇ ਵਧੀਆ। ਅੱਛਾ ਰਾਤ ਸੌਣ ਵੀ ਆਉਂਦਾ ਲਾਗੇ? ਚੱਲ ਹਾਂ ਤੇ ਬਹੁਤਾ ਹੀ ਵਧੀਆ ਤੇ।
ਪਤਾ ਕੀ ਗੱਲ ਆ ਮਨਜਿੰਦਰ, ਸਿਰਫ ਦੋ ਦਿਨ ਕੱਢ ਲਓ ਤੇ ਮੈਂ ਤੇ ਉਹਦੇ ਨੇ ਆ ਜਾਣਾ, ਪਰਸੋਂ ਆ ਜਾਂਗੇ ਆਪਾਂ। ਹਾਂ, ਹੁਣ ਜੇ ਮੈਂ ਆਈ ਨਾ ਤੇ ਬੜਾ ਕੰਮ ਖਰਾਬ ਹੋਣਾ ਜੀ, ਸਾਰੀ ਉਮਰ ਵਾਸਤੇ ਮਿਹਣਾ ਬਣ ਜਾਣਾ ਵਾ। ਹਾਂਜੀ ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ, ਚਾਹ ਚੂਹ ਤੇ ਤੁਸੀਂ ਆਪ ਬਣਾ ਕੇ ਪੀ ਲੈਂਦੇ ਜੀ। ਹਾਂ, ਆਹੋ ਆਹੋ, ਮੈਨੂੰ ਪਤਾ ਵਾ ਨਿਆਣੇ ਬਿਨਾਂ ਨਹੀਂ ਮਨ ਲੱਗਦਾ। ਆ ਇੰਨੇ ਜਿੱਦ ਕਰ ਲਈ ਐਰਕੀ ਤੇ ਮੈਨੂੰ ਆਉਣਾ ਪਿਆ ਵਾ, ਉਹਦਾ ਮੇਰਾ ਮੇਰਾ ਕਿਹੜਾ ਘਰ ਛੱਡਣ ਜੀ ਕਰਦਾ ਸੀਗਾ। ਹਾਂਜੀ, ਚਲੋ ਠੀਕ ਆ, ਕੋਈ ਨਹੀਂ, ਰੱਖਦੀ ਆ ਫਿਰ ਫੋਨ ਮੈਂ। ਹੈਂ, ਨਹੀਂ ਕਹਿੰਦੇ ਆ ਸੈਰਸ ਤੁਹਾਡੇ ਵੱਲੋਂ ਪੁੱਛਣ ਡਿਆ ਸੀਗਾ, ਆਂਦਾ ਕੋਈ ਫੁੱਫੜ ਨੂੰ ਕਹਿ ਵੀ ਆ ਜਾਣਾ, ਦਿਨੇ ਦਿਨੇ ਆ ਜਾਣ। ਆ ਸਕਦੇ ਜੇ? ਮੈਨੂੰ ਪਹਿਲਾਂ ਹੀ ਪਤਾ ਸੀ, ਮੈਂ ਕਿਹਾ ਝੋਨਿਆਂ ਦਾ ਕੰਮ ਉਹਨਾਂ ਕੋਲ ਕਿੱਥੋਂ ਆਇਆ ਜਾਣਾ ਵਾ। ਚੱਲ ਕੋਈ ਨਹੀਂ, ਰੱਖੜੀ ਬੰਨਣ ਆਵਾਂਗੇ ਤੇ ਫਿਰ ਤੁਸੀਂ ਮੇਰੇ ਨਾਲ ਆ ਜਿਓ। ਹਾਂਜੀ ਹਾਂਜੀ, ਚਲੋ ਠੀਕ ਆ, ਰੱਖਦੀ ਆ ਫਿਰ। ਚੰਗਾ ਜੀ, ਸਤਿ ਸ਼੍ਰੀ ਅਕਾਲ। ਹੈ ਤੇ ਔਖਾ ਹੀ ਆ ਨਾ, ਉਹ ਵੀ ਵਿਚਾਰੇ ਇਕੱਲੇ ਆ ਤੇ ਘਰ ਦਾ ਚੱਲ ਮਾੜਾ ਮੋਟਾ ਝਾੜੂ ਝੂੜੂ ਵੀ ਲਾਉਣਾ ਪੈਂਦਾ ਵਾ, ਰੋਟੀ ਪਾਣੀ ਆਪ ਘਰ ਹੋਵਾਂ ਤੇ ਤੱਤਾ ਠੰਡਾ ਸੌ ਹੁੰਦਾ ਵਾ। ਅਗਲਿਆਂ ਤੇ ਪਕਾ ਕੇ ਘੱਲ ਹੀ ਦੇਣੀ, ਅਜੇ ਤੇ ਬੜੀ ਸ਼ਾਬਾਸ਼ ਉਹਨਾਂ ਦੀ ਜਿਹੜੇ ਵਿਚਾਰੇ ਰੋਟੀ ਦੇਣ ਡੇ ਤੇ ਨਾਲ ਮੁੰਡਾ ਸੌਣ ਵੀ ਆ ਜਾਂਦਾ ਰਾਤ। ਚੱਲ ਕੋਈ ਨਹੀਂ, ਦੋਵਾਂ ਦਿਨਾਂ ਦੀ ਗੱਲ ਵਾ, ਜੇ ਹੁਣ ਚਲ ਗਈ ਨਾ ਤੇ ਮੇਰੀ ਭਰਜਾਈ ਦੇ ਹੱਥ ਗੱਲ ਆ ਜਾਣੀ ਆ। ਦੋਵਾਂ ਦਿਨਾਂ ਦੀ ਕਿਹੜੀ ਗੱਲ ਆ, ਝੱਟ ਲੰਘ ਜਾਣੇ ਆ।
ਮੈਨੂੰ ਨਾ ਸੁਣ ਕੇ ਤਾਂ ਹੋਰ ਗੁੱਸਾ ਚੜ ਗਿਆ ਵਾ। ਮੈਂ ਤਾਂ ਕਿਹਾ ਸੀ ਵੀ ਬਲਾ ਚੱਲ ਜੂਗੀ, ਮੇਰੇ ਗਲੋਂ ਲੱਥ ਜੂਗੀ ਜੇ ਮੈਂ ਮੰਜੇ ਤੇ ਪੈ ਜੂਗੀ। ਤੇ ਮੰਜੇ ਤੇ ਕਾਹਦਾ ਪੈ ਗਈ ਆ? ਇਹ ਤੇ ਚੱਕਰ ਪੁੱਠਾ ਹੀ ਚੱਲ ਗਿਆ ਵਾ। ਉਹ ਤਾਂ ਆਂਦੀ ਦੋ ਦਿਨ ਹੋਰ ਰਹਿਣਾ ਵਾ। ਹਾਏ, ਕੀ ਕਰਾਂ ਹੁਣ, ਕਿੱਦਾਂ ਕੱਢਾਂ ਇਹਨੂੰ? ਚੱਲ ਅੱਜ ਦਾ ਦਿਨ ਤੇ ਪੈਣੀ ਆ, ਕੱਲ ਨੂੰ ਮੈਂ ਉੱਠ ਪਊਂਗੀ, ਕਹੂੰਗੀ ਵੀ ਕੰਮ ਮੈਂ ਸਾਰਾ ਕਰ ਹੀ ਲੈਣਾ ਵਾ। ਭੈਣ ਜੀ, ਜੇ ਤੂੰ ਜਾਣਾ ਵਾ ਤੇ ਚੱਲ ਜਾ, ਭਾਜੀ ਵੀ ਇਕੱਲਾ ਵਾ, ਰੋਟੀ ਪਾਣੀ ਦਾ ਔਖਾ ਵਾ, ਆਪੇ ਚੱਲ ਜੂਗੀ ਫਿਰ ਕੇ, ਹੋਰ ਕੀ ਆ।
ਮੰਮੀ ਠੀਕ ਜੇ?
ਆਹੋ, ਅੱਗੇ ਨਾਲੋਂ ਥੋੜਾ ਜਿਹਾ ਫਰਕ ਵਾ।
ਤੇ ਚਲੋ ਦਵਾਈ ਲੈ ਆਈਏ ਜਾ ਕੇ ਫਿਰ।
ਦਵਾਈ ਹੈਗੀ ਆ, ਉਹ ਖਾ ਲਈ ਆ ਮੈਂ, ਫਰਕ ਲੱਗਣ ਡਿਆ ਵਾ, ਉਹਦਾ ਚੱਕਰ ਜੇ ਆਉਣ ਡੇ ਆ।
ਇਹ ਤੁਸੀਂ ਕਿਹੋ ਜਿਹੇ ਬਿਮਾਰ ਹੋਏ ਜੇ, ਦਵਾਈ ਲੈਣ ਤੇ ਜਾਣਾ ਨਹੀਂਗਾ ਤੇ ਇਦਾਂ ਘਰ ਬੈਠੇ ਗੱਲਾਂ ਕਰੀ ਜਾਣੀਆਂ, ਮਾਂ ਖਾ ਲਾ ਤੇ ਉਹ ਖਾ ਲਾ।
ਵੇ ਮੇਰੀ ਗੱਲ ਸੁਣ, ਤੁਹਾਡਾ ਪਿਓ ਪੁੱਤਾਂ ਦਾ ਕੀ ਇਰਾਦਾ ਵਾ ਵੀ ਮੈਂ ਪਖੰਡ ਕਰਨ ਡਈ ਆ? ਮੇਰਾ ਜੀ ਕਰਦਾ ਮੰਜੇ ਤੇ ਪੈਣ ਨੂੰ ਇੰਨੀ ਗਰਮੀ ਵਿੱਚ?
ਇਹ ਪਖੰਡ ਇਹ ਇਹ ਪਖੰਡ ਹੀ ਹੋਣ ਡੇ ਫਿਰ ਜੇ ਦਵਾਈ ਲੈਣ ਜਾਣਾ ਕਿਤੇ ਤੇ।
ਬੱਲੇ ਤੇਰੇ, ਤੁਸੀਂ ਬਿਮਾਰ ਹੋ ਤੇ ਮੈਂ ਮਰਦੀ ਜਾਵਾਂ, ਤੇ ਜੇ ਕਿਤੇ ਮੈਂ ਪੈ ਗਈ ਆ ਤੇ ਤੁਸੀਂ ਪਖੰਡ ਦੱਸਣ ਡਏ ਜੇ।
ਉਹ ਅਸੀਂ ਬਿਮਾਰ ਹੁੰਦੇ ਕਿਸੇ ਹਿਸਾਬ ਨਾਲ ਹੁੰਦੇ ਆ, ਇਦਾਂ ਥੋੜੀ ਵੀ ਕਿਤੇ ਬਿਮਾਰ ਹੋ ਗਏ ਹੋਏ ਰਹਿਣਾ ਮੁੜ ਕੇ ਬਿਮਾਰ, ਬੰਦਾ ਠੀਕ ਹੀ ਹੁੰਦਾ ਵਾ।
ਦੱਸ ਹਾਂ, ਕੱਲ ਦੀ ਹੋਈ ਆ, ਹੁਣ ਕਮਜ਼ੋਰੀ ਹੋਈ ਆ, ਚੱਕਰ ਆਉਣ ਡਏ ਆ। ਜੇ ਉੱਥੇ ਡਿੱਗ ਜੂਗੀ, ਲੱਤ ਬਾਂਹ ਟੁੱਟ ਜੂ ਤੇ ਫੇਰ ਤੁਹਾਨੂੰ ਠੰਡ ਪੈ ਜੂਗੀ।
ਲੱਤ ਬਾਂਹ ਫੇਰ ਟੁੱਟੂ ਜੇ ਹੋਇਆ ਹੋਊ ਕੁਛ ਤੇ।
ਹਾਏ ਵੇ ਰੱਬਾ, ਅਜੇ ਵੀ ਨਹੀਂ ਮੇਰਾ ਯਕੀਨ ਮੰਨਣ ਡਿਆ।
ਮੈਨੂੰ ਪਤਾ ਮਾਤਾ, ਤੂੰ ਭੂਆ ਕਰਕੇ ਡਈ ਆ ਸਭ ਕਰਨ, ਠੀਕ ਹੈ ਨਾ? ਤੇ ਨਾ ਕਰ ਤੂੰ ਚੰਗਾ। ਤੇ ਜੇ ਉਹ ਚਾਰ ਦਿਨ ਆ ਗਏ ਤੇ ਕੀ ਹੋ ਗਿਆ? ਪਾਪ ਕਰਦਾ ਉਹਨਾਂ ਆ ਕੇ?
ਵੀ ਦੱਸ, ਸਰੀਰ ਦਾ ਕੋਈ ਪਤਾ ਹੁੰਦਾ ਵਾ ਵੀ ਕਦੋਂ ਬਿਮਾਰ ਹੋ ਜਾਣਾ ਵਾ? ਬੰਦੇ ਦਾ ਤਾਂ ਘੜੀ ਦਾ ਨਹੀਂ ਪਤਾ, ਕਿੱਦਾਂ ਦੀਆਂ ਗੱਲਾਂ ਡਿਆ ਕਰਨ ਤੂੰ।
ਉਹ ਮੰਮੀ, ਪਤਾ ਲੱਗ ਜਾਂਦਾ ਜਦੋਂ ਬੰਦਾ ਬਿਮਾਰ ਹੋਵੇ ਜਾਂ ਪਖੰਡ ਕਰਨਾ ਵੀ ਪਤਾ ਲੱਗ ਜਾਂਦਾ ਉਸੇ ਵੇਲੇ।
ਚੱਲ ਜੇ ਭੂਆ ਕਰ ਲੂਗੀ ਤੇ ਲੂਣ ਤਾਂ ਨੀ ਗੀ ਵੀ ਖੁਰ ਚੱਲੀ ਆ ਉਹ।
ਤੇ ਉਹ ਚਾਰ ਦਿਨ ਫਿਰ ਕੰਮ ਕਰਨਾ ਹੀ ਇੱਥੇ।
ਮੈਂ ਤਾਂ ਠੀਕ ਨੀ ਗੀ, ਤੇ ਜੇ ਤੂੰ ਬਾਰ-ਬਾਰ ਇੱਕੋ ਗੱਲ ਕਰੀ ਜਾਣ ਡਿਆ ਵਾ ਵੀ ਪਖੰਡ ਕਰਦੀ ਆ, ਪਖੰਡ ਕਰਦੀ ਆ, ਚੱਲ ਫੇਰ ਤੂੰ ਪਖੰਡ ਹੀ ਸਮਝ ਲਾ।
ਤੇ ਜੇ ਬੰਦਾ ਨਿਗਾ ਠੀਕ ਤੇ ਬੰਦਾ ਦਵਾਈ ਲੈਣ ਜਾਵੇ, ਬੰਦਾ ਤੇ ਕਲਪਾਉਂਦਾ ਮੈਨੂੰ ਲੈ ਜਾਓ ਕਿਤੇ।
ਤੇ ਮੇਰੇ ਕੋਲ ਦਵਾਈ ਹੈਗੀ ਆ, ਮੈਂ ਪੁੜੀਆਂ ਬੰਨ ਬੰਨ ਕੇ ਅੰਤਰੀਆਂ ਰੱਖਣੀਆਂ ਵਾ, ਕੀ ਕਰਨੀਆਂ ਮੈਂ?
ਤੇ ਕੀ ਪਤਾ ਕਾਹਦੀ ਦਵਾਈ ਹੈ ਤੇ ਕੀ ਹੋਇਆ ਤੇ ਕੀ ਖਾਈ ਜਾਂਦੇ ਤੁਸੀਂ।
ਵੀ ਅੱਗੇ ਵੀ ਤੇ ਇਦਾਂ ਹੀ ਹੁੰਦਾ ਵਾ, ਉਹੀ ਦਵਾਈ ਰੱਖੀ ਸੀ ਮੈਂ, ਉਹ ਦੋ ਖੁਰਾਕਾਂ ਖਾ ਲੀਆਂ ਵਾ।
ਪਤਾ ਨਹੀਂ ਮੰਮੀ ਤੇਰੀ ਬਿਮਾਰੀ ਤੇ ਜਾਂ ਤੈਨੂੰ ਕੀ ਹੋਇਆ ਵਾ, ਹੁਣ ਮਹਾਰਾਜ ਜਾਣੇ ਪਤਾ ਨੀ ਤੈਨੂੰ ਕੀ ਹੋਇਆ ਵਾ।
ਚੰਗਾ ਚੰਗਾ, ਜਾ ਜਾ ਕੇ ਤੇ ਆਪਣਾ ਕੰਮ ਕਰ।
ਆਹ।
ਇੱਕ ਮੈਂ ਠੀਕ ਨਹੀਂ ਤਾਂ ਤੂੰ ਗੱਲਾਂ ਡਿਆ ਆਣ ਕੇ ਕਰਨਾ। ਵੇਖ ਲਾ ਕਿੱਡਾ ਅੰਤਰਾ ਵਾ, ਮਾਂ ਦਾ ਦੁੱਖ ਮਾਸਾ ਨਹੀਂ ਆ, ਭੂਆ ਦਾ ਦੁੱਖ ਖਾਣ ਡਿਆ। ਉਹ ਕੰਮ ਕਰਦੀ ਆ, ਕੰਮ ਕਰਦੀ ਆ, ਭਲਾ ਬੰਦਾ ਪੁੱਛੇ ਪਿੱਛੇ ਕਿਹੜੀਆਂ ਕੰਮ ਵਾਲੀਆਂ ਰੱਖੀਆਂ ਵਾ, ਉੱਥੇ ਨਹੀਂ ਕਰਦੀ? ਜੇ ਦੋ ਦਿਨ ਰੋਟੀ ਪਕਾ ਕੇ ਖਾ ਲੂਗੀ ਜਾਂ ਤੁਹਾਨੂੰ ਖਵਾਲ ਦੂਗੀ ਤਾਂ ਆਖਰ ਕਿੱਧਰ ਦੀ ਆ ਚੱਲੀ ਆ। ਕੋਈ ਗੱਲ ਨਹੀਂ, ਅੱਜ ਤੇ ਏਸੀ 'ਚ ਹੀ ਪੈਣੀ ਆ, ਉਧਰ ਤਾਂ ਗਰਮੀ ਬੜੀ ਆ, ਆਪੇ ਇੱਥੇ ਪੈਂਦੇ ਫਿਰਨਗੇ ਕਿਤੇ।